ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਸੱਤ ਅੱਠ ਅਗਸਤ ਪੰਜਾਬ ਦੇ ਮੌਸਮ ਦੀ, ਕਿ ਅੱਜ ਸੱਤ ਤੇ ਕੱਲ੍ਹ ਅੱਠ ਅਗਸਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋਵੇਗੀ ਵੀਰੋ, ਕਿੰਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਕਦੋਂ ਤੋਂ ਬਰਸਾਤ ਦੇਖਣ ਨੂੰ ਮਿਲ ਸਕਦੀ ਤੇ ਕੁਝ ਭਾਗ ਵੀਰੋ ਕਦੋਂ ਤੱਕ ਸੁੱਕੇ ਰਹਿ ਸਕਦੇ ਨੇ। ਸੋ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਜੇਕਰ ਆਪਾਂ ਗੱਲ ਕਰੀਏ ਪਿਛਲੇ ਲੰਘੇ ਦਿਨਾਂ ਦੀ, ਪਿਛਲੇ ਲੰਘੇ ਦਿਨਾਂ ਦੇ ਵਿੱਚ ਬਰਸਾਤ ਟੁੱਟਵੇਂ ਰੂਪਾਂ ਦੇ ਵਿੱਚ ਕਿਤੇ ਕਿਤੇ ਹੋਈ ਹੈ, ਪਰ ਓਵਰਆਲ ਸਾਰੇ ਪੰਜਾਬ ਦੇ ਵਿੱਚ ਬਰਸਾਤ ਨਹੀਂ ਹੋਈ, ਕਿਉਂਕਿ ਸੀਜ਼ਨ ਹੀ ਇੱਦਾਂ ਦਾ ਹੁੰਦਾ, ਅਚਾਨਕ ਬੱਦਲ ਬਣਦੇ ਨੇ, ਕੁਝ ਸਮੇਂ ਬਾਅਦ ਵੀਰੋ ਥੋੜ੍ਹਾ ਮੋਟਾ ਸਿਸਟਮ ਐਕਟਿਵ ਹੁੰਦਾ ਅਤੇ ਘੰਟੇ ਅੱਧੇ ਘੰਟੇ ਬਾਅਦ ਵੀਰੋ ਮੌਸਮ ਫੇਰ ਸਾਫ਼ ਹੋ ਜਾਂਦਾ। ਸੋ ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਲੰਘੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ। ਬਾਕੀ ਵੀਰੋ, ਅੱਜ ਆਪਾਂ ਸੱਤ ਦੀ ਗੱਲ ਕਰਦੇ ਹਾਂ। ਹੁਣ ਜੋ ਵੀਰੋ ਇੱਕ ਵਾਰੀ ਮੌਨਸੂਨ ਫਿਰ ਤੋਂ ਐਕਟਿਵ ਹੋਵੇਗਾ, ਅੱਜ ਸੱਤ ਤਰੀਕ ਤੋਂ ਲੈ ਕੇ ਵੀਰ ਆਪਾਂ ਨੂੰ ਪੰਜਾਬ ਦੇ ਜੋ ਪੰਜਾਬ ਦੱਖਣੀ ਭਾਗ ਨੇ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਸ੍ਰੀ ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਵੀਰੋ, ਤੇ ਉੱਧਰ ਅੰਮ੍ਰਿਤਸਰ ਸਾਹਿਬ, ਮਾਝੇ ਦੁਆਬੇ ਦੇ ਖੇਤਰ, ਤਰਨਤਾਰਨ, ਕਪੂਰਥਲਾ, ਗੁਰਦਾਸਪੁਰ, ਪਠਾਨਕੋਟ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਓਵਰਆਲ ਸਾਰੇ ਹੀ ਪੰਜਾਬ ਦੀ ਗੱਲ ਕਰੀਏ ਵੀਰੋ, ਸਾਰੇ ਹੀ ਪੰਜਾਬ ਦੇ ਵਿੱਚ ਇੱਕ ਵਾਰੀ ਮੌਨਸੂਨ ਫਿਰ ਤੋਂ ਐਕਟਿਵ ਹੋਵੇਗਾ। ਬਰਸਾਤੀ ਗਤੀਵਿਧੀਆਂ ਆਪਾਂ ਨੂੰ ਵੀਰੋ ਅੱਜ ਦਿਨ ਦੇ ਸਮੇਂ ਤੋਂ ਹੀ ਦੇਖਣ ਨੂੰ ਮਿਲਣਗੀਆਂ, ਜੋ ਕਿ ਵੀਰੋ ਅੱਜ ਸੱਤ, ਕੱਲ੍ਹ ਅੱਠ ਤੇ ਪਰਸੋਂ ਨੌ, ਦੋ ਤਿੰਨ ਦਿਨ ਤੱਕ ਵੀਰੋ ਜਿਹੜਾ ਸਿਸਟਮ ਹੈ ਇਹ ਐਕਟਿਵ ਰਹੇਗਾ। ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਵੀਰੋ ਵੱਖ-ਵੱਖ ਸਮੇਂ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਪਰ ਕੋਈ ਜ਼ਿਆਦਾ ਵੱਡੇ ਭਾਰੀ ਮੀਂਹ ਦੇ ਅਸਰ ਨਹੀਂ ਹੋਣਗੇ ਵੀਰੋ। ਇੱਕਾ ਦੁੱਕਾ ਥਾਵਾਂ 'ਤੇ ਜ਼ਿਆਦਾ ਮੀਂਹ ਵੀ ਪੈ ਸਕਦਾ, ਪਰ ਓਵਰਆਲ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਤੱਕ ਵੀਰੋ ਆਪਾਂ ਨੂੰ ਤਕਰੀਬਨ ਪੰਜਾਬ ਦੇ ਅੱਸੀ ਪਚਾਸੀ ਪਰਸੈਂਟ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗਾ। ਇਹ ਨਹੀਂ ਕਿ ਇੱਕੋ ਹੀ ਸਮੇਂ ਸਾਰਾ ਪੰਜਾਬ ਕਵਰ ਹੋ ਜਾਏ ਵੀਰੋ, ਕੁਛ ਭਾਗਾਂ ਦੇ ਵਿੱਚ ਅੱਜ ਮੀਂਹ, ਕੁਛ ਭਾਗ ਰਹਿ ਗਏ, ਕੁਛ ਰਾਤ ਨੂੰ, ਕੁਛ ਵੀਰੋ ਕੱਲ੍ਹ ਦਿਨ ਦੇ ਸਮੇਂ। ਸੋ ਆਉਂਦੇ ਤਿੰਨ ਚਾਰ ਦਿਨ ਤੱਕ ਵੀਰੋ ਪੰਜਾਬ ਦਾ ਤਕਰੀਬਨ ਅੱਸੀ ਤੋਂ ਪਚਾਸੀ ਨੱਬੇ ਪਰਸੈਂਟ ਏਰੀਆ ਮੀਂਹ ਦੇ ਅੰਡਰ ਕਵਰ ਹੋਵੇਗਾ। ਬਰਸਾਤ ਦੇ ਚੰਗੇ ਅਸਾਰ ਵੀਰ ਇਹਨਾਂ ਦਿਨਾਂ ਦੇ ਵਿੱਚ ਬਣੇ ਹੋਏ ਨੇ। ਅੱਜ ਹਵਾਵਾਂ ਤਕਰੀਬਨ ਦਿਨ ਦੇ ਸਮੇਂ ਵੀਰੋ ਦੱਖਣ ਪੂਰਬ ਦਿਸ਼ਾ ਤੋਂ ਹੀ ਵਗਣਗੀਆਂ, ਅਤੇ ਜੋ ਵੀਰੋ ਤੇਜ਼ ਰਫ਼ਤਾਰ ਵਾਲੇ ਬੱਦਲ ਹੁੰਦੇ ਆ, ਜੋ ਨੀਵੇਂ ਬੱਦਲ ਹੁੰਦੇ ਨੇ ਵੀਰੋ, ਇਹਨਾਂ ਦੀ ਆਵਾਜਾਈ ਪੰਜਾਬ ਦੇ ਵਿੱਚ ਬਣੀ ਰਹੇਗੀ, ਕਿਉਂਕਿ ਇਹਨਾਂ ਦੇ ਦੌਰਾਨ ਹੀ ਵੀਰੋ ਜੋ ਬਰਸਾਤੀ ਗਤੀਵਿਧੀਆਂ ਨੇ ਆਪਾਂ ਨੂੰ ਆਉਂਦੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਬਰਸਾਤ ਦੇ ਅਸਰ ਵੀਰੋ ਆਉਂਦੇ ਇਹ ਦੋ ਤਿੰਨ ਦਿਨਾਂ ਦੇ ਵਿੱਚ ਬਣੇ ਰਹਿਣਗੇ। ਦਿਨ ਦੇ ਟੈਂਪਰੇਚਰ ਅੱਜ ਇੱਕ ਤੋਂ ਦੋ ਡਿਗਰੀ ਵੀਰੋ ਘਟਣਗੇ ਅਤੇ ਤਕਰੀਬਨ ਵੀਰੋ ਤੀਹ ਕੁ ਡਿਗਰੀ ਦੇ ਆਸ-ਪਾਸ, ਇਕੱਤੀ, ਬੱਤੀ, ਤੇਤੀ ਕੁ ਡਿਗਰੀ ਦੇ ਆਸ-ਪਾਸ ਟੈਂਪਰੇਚਰ ਰਹਿਣਗੇ, ਜੋ ਕਿ ਚੌਂਤੀ ਪੈਂਤੀ ਸੀ ਵੀਰੋ, ਦੋ ਤਿੰਨ ਡਿਗਰੀ ਦੀ ਗਿਰਾਵਟ ਆਵੇਗੀ, ਅਤੇ ਰਾਤ ਦੇ ਟੈਂਪਰੇਚਰ ਵੀ ਵੀਰੋ ਚੌਵੀ ਪੱਚੀ ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ। ਹਵਾਵਾਂ ਕੁੱਲ ਮਿਲਾ ਕੇ ਵੀਰੋ ਕੱਲ੍ਹ ਦੀ ਬਜਾਏ ਜਗ੍ਹਾ ਥੋੜ੍ਹੇ ਜਿਹੇ ਅੱਜ ਮੱਧਮ ਰਹੇਗੀ ਰਫ਼ਤਾਰ, ਅਤੇ ਬਾਕੀ ਵੀਰੋ ਦਿਨ ਦੇ ਸਮੇਂ ਜਦੋਂ ਕੋਈ ਬੱਦਲਾਂ ਦੀ ਆਵਾਜਾਈ ਬਣੇਗੀ ਤਾਂ ਬਰਸਾਤ ਉਦੋਂ ਵੀਰੋ ਹਵਾ ਤੇਜ਼ ਵੀ ਹੋ ਸਕਦੀ ਹੈ। ਬਾਕੀ ਵੀਰੋ ਜਿਵੇਂ ਫਿਰ ਸ਼ਾਮ ਦੀ ਆਪਾਂ ਨੂੰ ਅਪਡੇਟ ਮਿਲੂਗੀ, ਕੱਲ੍ਹ ਸਵੇਰ ਦੀ ਮਿਲੂਗੀ ਵੀਰੋ, ਉਹ ਸਮੇਂ ਸਮੇਂ 'ਤੇ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ। ਇੱਕ ਵਾਰੀ ਕਿਸਾਨ ਵੀਰਾਂ ਨੂੰ ਦੱਸ ਦਈਏ ਕਿ ਆਉਣ ਵਾਲੇ ਵੀਰੋ ਦੋ ਤਿੰਨ ਦਿਨ ਹੋਣਗੇ, ਇਹ ਬਰਸਾਤ ਵਾਲੇ ਹੋਣਗੇ। ਬਰਸਾਤੀ ਗਤੀਵਿਧੀਆਂ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਵੱਖ-ਵੱਖ ਸਮੇਂ ਦੇਖਣ ਨੂੰ ਮਿਲਣਗੀਆਂ। ਧੰਨਵਾਦ ਜੀ ਸਾਰੇ ਵੀਰਾਂ ਦਾ। ਚੈਨਲ Chahal kheti sewa centre ਨਾਲ ਬਣੇ ਰਹੋ ਜੀ।